ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਅੱਜ ਆਪਾਂ ਨਾਰੀਅਲ ਦੇ laddu ਬਣਾ ਕੇ ਤਿਆਰ ਕਰਾਂਗੇ। ਬੜੀ ਸੌਫਟ ਤੇ ਸਵਾਦ laddu ਬਣਦੇ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਇਹਦੇ ਲਈ ਆਪਾਂ ਨੂੰ ਜਿਹੜਾ ਸਮਾਨ ਚਾਹੀਦਾ ਉਹ ਵੇਖ ਲੈਂਦੇ ਆਪਾਂ। ਇਹਦੇ ਲਈ ਆਪਾਂ ਨੂੰ ਚਾਹੀਦੀ ਹੈ ਮਲਾਈ ਹੈ ਤੇ ਇਹ ਖੰਡ ਦੀ ਕੌਲੀ ਹੈ ਜੀ, ਤੇ ਮਿਲਕ ਪਾਊਡਰ ਹੈ, ਤੇ ਉਹ ਦੋ ਕੌਲੀਆਂ coconut ਦੀਆਂ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਲੈ ਲਈਆਂ। ਹੁਣ ਆਪਾਂ ਇੱਕ ਚਮਚਾ ਘਿਓ ਦਾ ਗਰਮ ਕਰਕੇ ਤੇ ਉਹਦੇ ਵਿੱਚ ਆਪਾਂ ਨਾਰੀਅਲ ਨੂੰ ਭੁੰਨਾਂਗੇ ਜੀ। ਬਿਲਕੁਲ ਸਲੋ ਸਲੋ ਅੱਗ 'ਤੇ ਆਪਾਂ ਭੁੰਨਾਂਗੇ ਨਾਰੀਅਲ ਨੂੰ, ਨਹੀਂ ਤਾਂ ਛੇਤੀ ਮੱਚ ਜਾਂਦਾ ਏ ਕਿਉਂਕਿ ਨਰਮ ਵਾਲਾ ਹੁੰਦਾ ਏ। ਸਲੋ ਅੱਗ 'ਤੇ ਭੁੰਨਾਂਗੇ ਆਪਾਂ ਨਾਰੀਅਲ ਨੂੰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਵੇਂ ਕਰਕੇ ਆਪਾਂ ਸਲੋ ਸਲੋ ਅੱਗ 'ਤੇ ਇਹਨੂੰ ਭੁੰਨੀ ਜਾਵਾਂਗੇ, ਬੜਾ ਛੇਤੀ ਭੁੱਜ ਜਾਂਦਾ ਇਹ। ਤੇ ਹੁਣ ਇਹ ਭੁੱਜ ਗਿਆ ਜੀ, ਆਪਾਂ ਤਿੰਨ ਚਾਰ ਮਿੰਟ ਸਲੋ ਅੱਗ 'ਤੇ ਭੁੰਨਿਆ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਕੇ ਤੇ ਆਪਾਂ ਖੰਡ ਨੂੰ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇ ਇਹਦੇ ਵਿੱਚ ਮਲਾਈ ਦੀ ਜਗ੍ਹਾ 'ਤੇ ਤੁਸੀਂ ਦੁੱਧ ਵੀ ਪਾ ਸਕਦੇ ਹੋ, ਕੋਈ ਲਾਜ਼ਮੀ ਨਹੀਂ ਤੁਸੀਂ ਮਲਾਈ ਪਾਉਣੀ ਹੈ। ਕਈ ਮਲਾਈ ਨਹੀਂ ਖਾਂਦੇ, ਜਿਨ੍ਹਾਂ ਦਾ ਬਲੱਡ ਬਲੂਡ ਵੱਧਦਾ ਹੈ, ਤੇ ਉਹ ਦੁੱਧ ਵੀ ਪਾ ਸਕਦੇ ਆ। ਖੰਡ ਮਿਕਸ ਹੋ ਗਈ, ਹੁਣ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ ਜੀ। ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਵੀ ਜਿੰਨੇ ਕੁ ਆਪਣੇ laddu ਵੱਟੇ ਜਾਣ ਉਨਾ ਕੁ ਤੁਸੀਂ ਗਾੜ੍ਹਾ ਮਿਸ਼ਰਣ ਕਰਨਾ ਹੈ ਆਂਦਾ। ਤੇ ਹੁਣ ਇਹ laddu ਵੱਟਣ ਦੇ ਯੋਗ ਬਣਿਆ ਵਾ। ਤੇ ਹੁਣ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਪਾ ਦਿਆਂਗੇ। ਮਿਲਕ ਪਾਊਡਰ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਆਪਣੇ laddu ਆ ਜਿਹੜੇ ਉਹ ਚੀੜੇ ਬਣ ਜਾਣਗੇ। ਤੇ ਜਸਟ ਮਿਕਸ ਹੀ ਕਰਨਾ ਹੈ ਬਸ ਇਹਨੂੰ ਮਿਲਕ ਪਾਊਡਰ ਨੂੰ ਇਹਦੇ ਵਿੱਚ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਕੇ ਹੱਥ ਨਾਲ ਪੂਰਾ ਮਿਕਸ ਕਰਕੇ ਫਿਰ laddu ਵੱਟਾਂਗੇ ਆਪਾਂ ਇਹਦੇ। ਤੇ ਹੁਣ ਆਪਾਂ ਇਹਦੇ laddu ਵੱਟਦੇ ਹਾਂ ਜੀ। ਤੁਸੀਂ ਆਪਣੇ ਹਿਸਾਬ ਨਾਲ ਇਹਦੇ laddu, ਪੇੜੇ ਜਾਂ ਪਿੰਨੀਆਂ ਕੁਛ ਵੀ ਬਣਾ ਸਕਦੇ ਆ, ਪਰ ਆਪਾਂ laddu ਬਣਾਵਾਂਗੇ ਜੀ। ਤੇ laddu ਵੱਟ ਕੇ ਆਪਾਂ ਇਹਦੇ ਵਿੱਚ ਨਾਰੀਅਲ ਦੀ ਕੋਟਿੰਗ ਕਰ ਲਾਂਗੇ, ਉੱਤੇ ਨਾਰੀਅਲ ਦਾ ਬਰਾਦਾ ਜਿਹਾ ਲਾ ਦਿਆਂਗੇ, ਐਵੇਂ ਦੇਖਣ ਨੂੰ ਵੀ ਸੋਹਣੇ ਲੱਗਦੇ ਆ ਇਹ। ਇੱਕ ਇੱਕ laddu ਕਰਕੇ ਆਪਾਂ ਇਹਦੇ ਵਿੱਚ ਨਾਰੀਅਲ ਦੇ ਬਰਾਦੇ ਦੇ ਵਿੱਚ ਵਲੇਟ ਲਾਂਗੇ ਇਹਨਾਂ ਨੂੰ। ਤੇ ਐਵੇਂ ਕਰਕੇ ਆਪਣੇ ਸਾਰੇ laddu ਬਣ ਕੇ ਹੋ ਗਏ ਆ ਜੀ ਤਿਆਰ। ਤੁਸੀਂ ਵੀ ਬਣਾਇਓ ਜ਼ਰੂਰ ਤੇ ਆਪਾਂ ਨੂੰ ਦੱਸਿਓ। ਬਹੁਤ ਨਰਮ ਤੇ ਟੇਸਟੀ laddu ਬਣੇ ਸੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।